ਜਿਹੜਾ ਆਪਣੇ ਘਰੇ ਆ ਕੇ ਗਿਆ, ਮੰਮੀ ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ ਇਹ ਦੱਸ ਦੇ। ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ, ਹੈ ਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ। ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ, ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਹੈ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ। ਫੇਰ ਮੇਰੀਆਂ ਫੋਟੋਆਂ ਲਾ ਕੇ ਹਿੱਕ ਨਾਲ ਰੋਂਦੀ ਰਹੀ ਸਾਰੀ ਜ਼ਿੰਦਗੀ, ਹੈ ਨਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲੈ ਜੇ ਮੇਰੀ। ਬਸ ਆਹ ਮੇਰੀ ਕਾਲ ਤੈਨੂੰ ਲਾਸਟ ਆ। ਮੈਂ
ਕਹਿੰਦਾ ਆਪਾਂ ਨੇ ਬੇਦਖਲ ਨਹੀਂ ਕਰਨਾ, ਆਪਾਂ ਨੇ ਆਪਣਾ ਬੰਦਾ ਸਹੀ ਸਲਾਮਤ ਲੈ ਕੇ ਆਉਣਾ ਪੁੱਤ।
ਕੋਈ ਨਹੀਂ ਮੰਮੀ, ਬੇਦਖਲ ਕਰਨਾ ਕਿਤੇ ਨਹੀਂ, ਮਹਾਰਾਜ ਨੇ ਚਾਰ ਚਾਰ ਵਾਰ, ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ।
ਨਹੀਂ ਨਹੀਂ ਪੁੱਤ ਨਹੀਂ, ਐਡੀ ਗੱਲ ਨਾ ਮੈਨੂੰ ਕਹਿ ਮਨਪ੍ਰੀਤ, ਮੈਂ ਕੱਲ ਅੱਖਾਂ ਤੇ ਨਹੀਂ ਹੋ ਗਈ ਕੁਛ। ਮੈਂ ਤੇਰੇ ਬੀਬੀ ਦੇ ਅੰਦਰ ਪੁੱਛ ਕੇ ਦੇਖ ਲੈ ਕਿਵੇਂ ਤੜਫਦੀ ਹੈ।
ਮੰਨਿਆ ਮੰਮੀ ਗਲਤੀ ਹੋ ਗਈ, ਚੱਲ ਹਨਾ, ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ, ਮੰਨਿਆ ਗਲਤੀ ਹੋ ਗਈ, ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ, ਸੰਗਤ ਅੱਗੇ, ਹਨਾ, ਤੂੰ ਮੰਗ ਲੀਆਂ, ਹੁਣ ਕਰਨਾ ਕੀ ਆ?
ਤੇਰੇ ਨਾਲ। ਹਾਂ ਹਾਂ ਹਾਂ, ਕੋਈ ਨਾ ਪੁੱਤ। ਹਾਂ, ਬਸ ਕੋਈ ਨਾ, ਹੁਣ ਜਥੇਦਾਰ ਨਾਲ ਗੱਲ ਕਰਕੇ ਆਪਾਂ ਨੂੰ ਸਾਰਾ ਮਸਲਾ ਹੱਲ ਕਰ ਦੇਣਾ, ਠੀਕ ਹੈ? ਹੁਣ ਕੱਲ ਨਹੀਂ ਕਰਦਾ ਨੀ ਆਪਾਂ।
ਮੈਨੂੰ ਕੋਈ ਡਰ ਪੈ ਤਾਂ ਦੇਖ ਮੰਮੀ, ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾ ਨਾ, ਮਹਾਰਾਜ ਦੀ ਸੰਥਿਆ ਲਈ ਆ, ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈ ਆ, ਤਿੰਨ ਸਾਲ ਸੇਵਾ ਕਰਦਾ ਰਿਹਾ ਸਾਰੀ ਜ਼ਿੰਦਗੀ।
ਹਾਂ ਸੱਚੀ ਗੱਲ।
ਜਿੱਦਾਂ ਕੈਨੇਡਾ ਆਇਆ, ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆਹ ਲਾ ਲਿਓ, ਜਾਂ ਲੋਕਾਂ ਤੇ ਹੀ ਲਾਇਆ।
ਹਾਂ ਸੱਚੀ ਗੱਲ, ਕੋਈ ਨਾ ਕੋਈ
ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਲ ਚੋਂ ਲਹਾ ਕੇ, ਕੰਨਾਂ ਚੋਂ ਲਹਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ।
ਕੋਈ ਹਾਂ ਪੁੱਤ, ਸਾਰੇ ਸ਼ਾਹੀ ਹੋ ਗਈਆਂ ਤੇਰੇ। ਉਹ ਬੰਦੇ ਨਾ ਸਾਹਿਬਜ਼ਾਦੇ ਬਣ ਕੇ ਕੱਲ ਤੇਰੇ ਮੇਰੇ ਘਰ ਆਈਆਂ ਪੁੱਤ, ਤੇਰੀ ਮਦਦ ਕਰ।
ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ, ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ, ਵੀ ਭਾਈ ਮਨਪ੍ਰੀਤ ਵੀ ਤੇਰੀ ਆਹ ਸਜ਼ਾ ਹਨਾ, ਮੈਂ ਸਿਰ ਮੱਥੇ ਲਾਉਂਗਾ, ਮੈਂ ਲੀਕਾਂ ਕੱਢ ਦੂੰ ਇੱਥੇ, ਲੱਖ ਵਾਰ ਮਾਫੀ ਮੰਗ ਲੈਣਾ ਜਿਹੜੇ ਵੀ ਚਾਹੁੰਦੇ ਨੇ ਹਨਾ।
ਉਹਨਾਂ ਨੇ ਹਾਂ ਦੇਣਗੇ ਬਸ। ਹਾਂ ਹਾਂ
ਪਰ ਇਹ ਥੋੜ੍ਹਾ ਨਾ, ਮੈਂ ਵੀ ਸਿੱਖ ਹਾਂ, ਸਾਡੇ ਸਿੱਖ ਇਤਿਹਾਸ 'ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ-ਬਾਰ ਲੀਕਾਂ ਕਢਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਝੁਕਾਉਣ, ਬੋ ਡਾਊਨ ਕਰਨ ਮੇਰੇ ਟੱਬਰ ਨੂੰ।
ਹਾਂ, ਕੋਈ ਉਹਨਾਂ ਦੇ ਤਾਂ ਉਹਨਾਂ ਨੂੰ ਤਾਂ ਕੰਜਰਾਂ ਨੂੰ ਉਹਨਾਂ ਨੇ ਜਥੇਦਾਰ ਨੂੰ ਕੱਲ ਮੈਸੇਜ ਕਰਤਾ, ਕਹਿੰਦਾ ਮੇਰੀ ਸੁਣ ਲਓ ਗੱਲ, ਹੁਣ ਤੁਸੀਂ ਮਾਫੀ ਜਿੱਦਣ ਮੰਗਣੀ ਹੈ, ਕਹਿੰਦਾ ਤੁਸੀਂ ਦੱਸ।
ਬਿਲਕੁਲ, ਜਿਹੜਾ ਆਪਣੇ ਘਰੇ ਆ ਕੇ ਗਿਆ, ਮੰਮੀ ਤੁਹਾਡੀਆਂ ਵੀਡੀਓ ਬਣਾ ਕੇ ਘਰ ਢਾ ਦੂੰਗਾ, ਉਹਨੂੰ ਐ ਕਹਿ ਦਿਓ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿੱਦਣ ਮਾਫੀ ਮੰਗਣੀ ਆ ਇਹ ਦੱਸ ਦੇ। ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ, ਹੈ ਨਾ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ।
ਚੁੱਪ ਕਰਦੇ ਹੁਣ ਤਾਂ ਕਿਸੇ ਦਾ ਕੋਈ ਵੀਡੀਓ ਪਾਣੀ ਕੋਈ ਗੱਲ ਨਹੀਂ ਕਰਨੀ, ਜਥੇਦਾਰ ਨੇ ਬਣਾਉਣਾ ਕਰਨਾ ਆਪਾਂ ਵੀ ਕਰਨਾ।
ਹਾਂ, ਪਰ ਇੱਕ ਗੱਲ ਆ ਮੰਮੀ, ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ, ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੇਨ ਪ੍ਰਧਾਨ ਚੱਕਣਗੇ ਹਨਾ, ਜਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀ ਹੈ, ਮੈਂ ਫੇਰ ਆਉਂਗਾ, ਨਹੀਂ ਤੇਰੇ ਪੁੱਤ ਨੂੰ ਮਾਰ ਦੇਣਾ। ਫੇਰ ਮੇਰੀਆਂ ਫੋਟੋਆਂ ਲਾ ਕੇ ਹਿੱਕ ਨਾਲ ਰੋਂਦੀ ਰਹੀ ਸਾਰੀ ਜ਼ਿੰਦਗੀ, ਹੈ ਨਾ।
ਨਹੀਂ ਨਹੀਂ ਪੁੱਤ ਨਹੀਂ, ਆਪਾਂ ਕੁੜੀਆਂ ਨਹੀਂ ਬੁਲਾਣਾ। ਤੇ ਬੀਬੀ ਨੂੰ ਫੋਨ ਕਰ ਲਿਆ?
ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ, ਹਨਾ? ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਛ ਹੋਇਆ ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਿਰੀ ਜਾ ਰਹੇ ਆ। ਹੁਣ ਪੰਜਾਬ ਕਿੱਥੇ ਆ? ਹੁਣ ਪੰਜਾਬ ਕਿੱਥੇ ਆ? ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ, ਸਾਰੇ ਪੰਜਾਬ ਲਈ ਖੜਿਆ ਹਮੇਸ਼ਾ। ਹੁਣ ਪੰਜਾਬ ਕਿੱਥੇ ਆ? ਮੇਰੀ ਸਪੋਰਟ 'ਚ ਕਿਉਂ ਨਹੀਂ ਆ ਰਿਹਾ ਬਈ?
ਕੋਈ ਨਾ, ਮਰਨ ਦੇ ਪਰਾਂ, ਤੇਰੇ ਨਾਲ ਸਾਹਿਬਜ਼ਾਦੇ ਆ, ਸਾਹਿਬਜ਼ਾਦੇ ਬਣ ਕੇ
ਮੈਂ ਬਸ ਫਿਰ ਮੰਮੀ ਤੈਨੂੰ ਪਤਾ ਤਾਂ ਹੈਗਾ, ਜਦੋਂ ਮੰਗਿਆ ਤੂੰ ਸਾਹਿਬਜ਼ਾਦਿਆਂ ਤੋਂ, ਹਾਂ ਸਿਰ ਤੇ ਸਾਹਿਬਜ਼ਾਦਿਆਂ ਦਾ ਹੱਥ ਆ, ਮੈਂ ਨਹੀਂ ਡਰਦਾ। ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ, ਅਕਾਲ ਤਖਤ ਸਾਹਿਬ ਅੱਗੇ ਝੁਕੂ, ਫਤਿਹਗੜ੍ਹ ਸਾਹਿਬ ਅੱਗੇ ਝੁਕੂ, ਉਦੋਂ ਬਿਨਾਂ ਸਿਰ ਨਹੀਂ ਝੁਕਾਊਂਗਾ, ਚਾਹੇ ਗਰਦਨ ਲੈ ਜੇ ਮੇਰੀ। ਬਸ ਆਹ ਮੇਰੀ ਕਾਲ ਤੈਨੂੰ ਲਾਸਟ ਆ, ਮੈਂ ਫੇਰ ਕਰੂੰ ਤੈਨੂੰ ਕਿਸੇ ਦਿਨ, ਠੀਕ ਆ?
ਕੋਈ ਨਾ ਮੈਂ ਜੀ ਮੈਂ ਫੋਨ ਕਰ ਲਈ ਪੁੱਤ।
ਹਾਂਜੀ।
ਤੂੰ ਫੋਨ ਮਾੜਾ ਜਿਹਾ ਬੀਬੀ ਕੋਲ ਜ਼ਰੂਰ ਕਰ ਲੈ, ਗੱਡੀਆਂ ਪਈ।
ਮੈਂ ਕਰ ਲੈਣਾ, ਕੋਈ ਨਹੀਂ ਜੀ, ਕਰ ਲੈਣਾ। ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ, ਮਹਾਰਾਜ ਅੰਗ ਸੰਗ ਨੇ, ਕੋਈ ਨਹੀਂ, ਵੀ ਠੀਕ ਠਾਕ ਆ। ਬੀਬੀ ਨੂੰ ਮਾੜਾ ਤੁਸੀਂ ਫੋਨ ਕਰ ਦਿਓ ਹੁਣ, ਠੀਕ ਆ? ਮੈਂ ਸਿਮ ਕੱਢਣ ਲੱਗਿਆ, ਤੋੜਨ ਲੱਗਿਆ, ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ।